ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਸਵਾਗਤ ਕਰਦੇ ਹਾਂ ਜੀ ਤੁਹਾਡਾ ਅੱਜ ਫਿਰ ਆਪਣੇ YouTube channel ਤੇ। ਤੇ thank you so much ਜੀ ਇਸ ਵਲੌਗ ਨੂੰ ਵੇਖਣ ਵਾਸਤੇ, ਚੈੱਕ ਕਰਨ ਵਾਸਤੇ। ਤੇ ਅੱਜ ਦਾ ਆਪਾਂ ਵਲੌਗ ਜਿਹੜਾ ਬਣਾਉਣ ਲੱਗੇ ਆ, ਇਹ ਆ ਜੀ ਇੱਕ ਗੋਰਿਆਂ ਦਾ ਹੋਰ ਮੇਲਾ। ਤੇ ਇਹ ਸਾਰੇ ਹੀ ਜਿਹੜੇ FRANKFURT ਸਿਟੀ ਦੇ ਜਿਹੜੇ ਇਹਨਾਂ ਦੇ ਫੰਕਸ਼ਨਸ ਹੁੰਦੇ ਆ ਜਾਂ ਜਿਹੜੇ ਫੈਸਟੀਵਲ ਮਨਾਉਂਦੇ ਆ, ਉਹਨਾਂ ਦੇ ਵਿੱਚੋਂ ਸਭ ਤੋਂ ਅੱਪਰ ਇਹ ਆ ਤੇ ਇਹਨੂੰ ਕਹਿੰਦੇ ਆ ਜੀ MAIN FEST ਗੋਰਿਆਂ ਦਾ, FRANKFURT ਦਾ MAIN FEST। ਤੇ MAIN FEST ਜਿਹੜੇ ਕਹਿ ਲਓ ਹਰ ਮੰਥ ਹੀ ਗਰਮੀਆਂ ਤੋਂ ਲੈ ਕੇ ਸਰਦੀਆਂ ਤੱਕ ਇਹਨਾਂ ਦੇ ਮਾਈਨ ਜਿਹੜੀ ਨਦੀ ਆ, ਇਹਦੇ ਦੁਆਲੇ ਇੱਦਾਂ ਦੇ ਮੇਲੇ ਚੱਲਦੇ ਹੀ ਰਹਿੰਦੇ ਆ। ਤੇ ਸਭ ਤੋਂ ਮੇਨ ਜਿਹੜਾ ਸਾਰਿਆਂ ਮੇਲਿਆਂ ਦੇ ਵਿੱਚੋਂ ਜਾਂ ਇਹਨਾਂ ਦੇ ਫੈਸਟੀਵਲਸ ਦੇ ਵਿੱਚੋਂ ਇੱਕ ਨੰਬਰ ਮੰਨਿਆ ਜਾਣ ਵਾਲਾ ਮੇਲਾ ਇਹ ਆ, ਜਿੱਥੇ ਸਭ ਤੋਂ ਵੱਧ ਰੌਣਕ ਲੱਗਦੀ ਆ। ਤੇ ਅੱਜ ਬਹੁਤ ਹੀ ਸੋਹਣਾ ਨਜ਼ਾਰਾ ਸੀਗਾ, ਪੰਘੂੜੇ ਰਾਈਡਾਂ ਵਗੈਰਾ ਲੱਗੀਆਂ ਸੀ ਬੱਚਿਆਂ ਵਾਸਤੇ, ਵੱਡਿਆਂ ਵਾਸਤੇ, ਤੇ ਬਹੁਤ ਸੋਹਣਾ ਲੋਕੀ ਇੰਜੋਏ ਕਰਦੇ ਸੀ। ਤੇ ਆਪਾਂ ਵੀ ਚਲੇ ਗਏ ਮੇਲਾ ਵੇਖਣ। ਤੇ ਆਓ ਫਿਰ ਤੁਹਾਨੂੰ ਵੀ ਦਿਖਾਉਂਦੇ ਆ ਜੀ ਤੇ ਵੇਖਦੇ ਆ ਆਪਾਂ FRANKFURT ਦਾ MAIN FEST। ਤੇ ਇੱਧਰ ਲੱਗੇ ਸੀ ਬੱਚਿਆਂ ਦੇ ਰਾਈਡਾਂ ਲੱਗੀਆਂ ਸੀਗੀਆਂ, ਬੱਚਿਆਂ ਦੇ ਨਾਲ ਉਹਨਾਂ ਦੀਆਂ ਫੈਮਲੀਜ਼ ਵੀ ਇੰਜੋਏ ਕਰਦੀਆਂ ਸੀ ਤੇ ਬੜੀ ਜ਼ਿਆਦਾ ਰੌਣਕ ਸੀਗੀ। ਤੇ ਇਹ ਮਾਈਨ ਦੇ ਖੱਬੀ ਸਾਈਡ ਤੇ ਜਿੱਧਰ ਹੈ ਨਾ ਸਿਟੀ ਜ਼ਿਆਦਾ ਮੇਨ ਬਾਨਹੋਫ ਪੈਂਦਾ ਵਾ, ਉੱਧਰਲੀ ਸਾਈਡ ਤੇ ਮੇਲਾ ਲੱਗਿਆ ਸੀ। ਨਦੀ ਦੇ ਨਾਲ ਨਾਲ ਹੀ ਜਿੱਦਾਂ ਅੱਗੇ ਕਰਕੇ ਲਾਈਨ ਬਾਏ ਲਾਈਨ ਜਿੱਦਾਂ ਇਹਨਾਂ ਨੇ ਦੁਕਾਨਾਂ ਆਪਣੀਆਂ, ਆਪਣੇ ਰਾਈਡਾਂ ਲਾਈਆਂ ਹੋਈਆਂ ਸੀਗੀਆਂ ਤੇ ਲੋਕੀ ਆਪਣਾ ਇੰਜੋਏ ਕਰਦੇ ਸੀ। ਮਾਈਨ ਦੇ ਦੂਜੀ ਸਾਈਡ ਤੇ ਵੀ ਰੌਣਕ ਮੇਲਾ ਸੀ ਤੇ ਪਰ ਇੱਧਰਲੀ ਸਾਈਡ ਤੇ ਜ਼ਿਆਦਾਤਰ ਜਿੱਦਾਂ ਹਰ ਇੱਕ ਫੈਸਟ ਜਿਹੜਾ ਵਾ ਇੱਧਰਲੀ ਸਾਈਡ ਤੇ ਜ਼ਿਆਦਾ ਇਹਨਾਂ ਦਾ ਰੌਣਕ ਮੇਲਾ ਜਿਹਾ ਹੁੰਦਾ ਵਾ। ਤੇ ਦੂਜੀ ਸਾਈਡ ਤੇ ਵੈਸੇ ਰੌਣਕ ਹੁੰਦੀ ਆ, ਪਰ ਜਿਹੜੀਆਂ ਇਹ ਦੁਕਾਨਾਂ ਲੱਗਦੀਆਂ ਵਾ ਜਾਂ ਇੱਥੇ ਪੰਘੂੜੇ ਰਾਈਡਾਂ ਕਹਿ ਲਓ ਲੱਗਦੀਆਂ ਵਾ, ਤੇ ਉਹ ਬਾਨਹੋਫ ਵਾਲੀ ਸਾਈਡ ਤੇ ਲੱਗਦੀਆਂ ਹਮੇਸ਼ਾ। ਜਿੰਨੇ ਵੀ ਫੈਸਟੀਵਲ ਆਪਾਂ ਵੇਖੇ ਆ ਇਹਨਾਂ ਦੇ FRANKFURT ਸਿਟੀ ਦੇ ਵਿੱਚ, ਤੇ ਖੱਬੀ ਸਾਈਡ ਤੇ ਮਾਈਨ ਦੇ ਜ਼ਿਆਦਾ ਰੌਣਕ ਮੇਲਾ ਲੱਗਦਾ ਵਾ, ਕਿਉਂਕਿ ਇੱਧਰੋਂ ਹੀ ਫਿਰ ਅੱਗੇ ਮਾਈਜ਼ਾਇਲ ਵੱਲ, ਕੰਸਟਰਬਲਰ ਵਾਕੇ ਏਰੀਆ ਹੈ ਨਾ ਸਾਰਾ ਹੀ ਸਟਾਰਟ ਹੁੰਦਾ ਵਾ ਘੁੰਮਣ ਫਿਰਨ ਨੂੰ ਅੱਗੇ। ਤੇ ਉੱਧਰਲੀ ਸਾਈਡ ਤੋਂ ਵੀ ਆਉਂਦੇ ਆ ਟੂਰਿਸਟ ਲੋਕ ਜਿੰਨੇ ਵੀ ਘੁੰਮਣ ਫਿਰਨ, ਤੇ ਫਿਰ ਇੱਧਰ ਨੂੰ ਮਾਈਨ ਨੂੰ ਨਿਕਲ ਕੇ ਆ ਜਾਂਦੇ ਆ ਤੇ ਇੱਧਰਲੀ ਸਾਈਡ ਤੇ ਰੌਣਕ ਮੇਲਾ ਹੁੰਦਾ ਵਾ। ਤੇ ਦੂਜੀ ਸਾਈਡ ਜਿੱਦਾਂ ਕਹਿ ਲਓ ਪੁਲ ਤੋਂ ਪਾਰ ਪੈ ਜਾਂਦੀ ਆ, ਤੇ ਉੱਧਰ ਰੈਸਟੋਰੈਂਟ ਪੱਕੇ ਬਣੇ ਆ ਜਾਂ ਜਿਹੜੇ ਕਰੂਜ਼ ਖੜ੍ਹੇ ਹੁੰਦੇ ਆ, ਜਿਨ੍ਹਾਂ ਤੇ ਲੋਕੀ ਜਿੱਦਾਂ ਟਿਕਟ ਵਗੈਰਾ ਲੈ ਕੇ 1 ਆਵਰ ਦੀ ਰਾਈਡ ਹੁੰਦੀ ਆ ਉਹਨਾਂ ਤੇ, ਹੈ ਨਾ, ਆਪਾਂ ਪਾਣੀ ਦੇ ਵਿੱਚ ਪਾਣੀ ਦਾ ਨਜ਼ਾਰਾ ਲੈ ਸਕਦੇ, ਮਾਈਨ ਘੁੰਮ ਸਕਦੇ ਆ। ਪਰ ਇੱਧਰਲੀ ਸਾਈਡ ਤੇ ਹੀ ਹਮੇਸ਼ਾ ਇਹ ਰੌਣਕ ਮੇਲਾ ਲੱਗਾ ਹੁੰਦਾ ਵਾ। ਤੇ ਬੜੀਆਂ ਸੋਹਣੀਆਂ ਸ਼ੋਪ ਸੀਗੀਆਂ ਸਾਰੇ, ਇਹਨਾਂ ਨੇ ਆਪਣੇ ਜਿਹੜੇ ਵੀ ਜਿੰਨੀਆਂ ਰਾਈਡਾਂ ਲਾਈਆਂ ਸੀ ਤੇ ਸਾਰੀਆਂ ਹੀ ਬਹੁਤ ਸੋਹਣੀਆਂ ਇੱਦਾਂ ਡੈਕੋਰੇਟ ਕੀਤੀਆਂ ਸੀ। ਤੇ ਸ਼ਾਮ ਜਿਹੀ ਹੋ ਗਈ ਜਦੋਂ ਅਸੀਂ ਗਏ ਹਾਂ, 5-6 ਵਜੇ ਦਾ ਟਾਈਮ ਸੀ ਤੇ ਉਦੋਂ ਮਤਲਬ ਲਾਈਟਸ ਵਗੈਰਾ ਔਨ ਸੀ ਤੇ ਬੜਾ ਹੀ ਵਧੀਆ ਵੇਖਣ ਵਾਲਾ ਨਜ਼ਾਰਾ ਸੀਗਾ। ਤੇ ਆਪਾਂ ਫਿਰ ਇਹਨੂੰ ਕੈਪਚਰ ਕੀਤਾ ਤੇ ਫਿਰ ਆਪਾਂ ਤੁਹਾਡੇ ਸਾਰਿਆਂ ਲਈ ਲੈ ਕੇ ਹਾਜ਼ਰ ਹਾਂ ਜੀ। ਤੇ ਇਹਨੂੰ ਕਹਿ ਦਿੰਦੇ ਆ, ਜਿੱਦਾਂ ਆਪਣੇ ਮੇਲੇ ਲੱਗਦੇ ਆ ਕੋਈ ਹੈ ਨਾ, ਸੱਭਿਆਚਾਰਕ ਮੇਲਾ ਹੋ ਗਿਆ, ਕੋਈ ਕਿਸੇ ਤਰ੍ਹਾਂ ਦਾ ਮੇਲਾ ਹੋ ਗਿਆ, ਕੋਈ ਕੋਈ ਸਮਾਗਮ ਹੋ ਗਿਆ, ਤੇ ਇਹਨੂੰ ਕਹਿੰਦੇ ਆ ਮੇਨ ਫੈਸਟ, ਮਤਲਬ MAIN ਫੈਸਟੀਵਲ FRANKFURT city ਦਾ, ਗੋਰਿਆਂ ਦਾ ਮੇਨ ਫੈਸਟੀਵਲ। ਤੇ ਆਹ ਇਹਨਾਂ ਨੇ ਭੂਤ ਬੰਗਲਾ ਬਣਾਇਆ ਸੀ ਤੇ ਇਹਦੇ ਵੀ ਜਿੱਦਾਂ ਚਾਰਜ ਪੇ ਕਰਦੇ ਸੀ ਲੋਕ, ਟਿਕਟ ਵਗੈਰਾ ਲੈ ਕੇ ਤੇ ਇਹਦੇ ਅੰਦਰ ਜਾ ਰਹੇ ਸੀਗੇ। ਤੇ ਪਰ ਆਪਾਂ ਇਹ ਰਿਸਕ ਨਹੀਂ ਲਿਆ ਤੇ ਬੜਾ ਸੋਹਣਾ ਇਹਨਾਂ ਨੇ ਵੀ ਇਹ ਬਣਾਇਆ ਸੀ, ਆਪਣਾ ਵੱਖਰਾ ਹੀ ਸਟਾਲ ਜਿਹਾ ਇੱਕ ਲਾਇਆ ਸੀ। ਤੇ ਉਹ ਵੇਖੋ, ਲੋਕ ਟਿਕਟ ਲੈ ਕੇ ਫਿਰ ਅੰਦਰ ਜਾ ਰਹੇ ਆ ਤੇ ਉਹ ਭੂਤ ਆਪਾਂ ਨੂੰ ਸਾਰਿਆਂ ਨੂੰ ਕਹਿੰਦਾ ਵਾ ਕਿ ਆ ਕੇ ਸਾਡਾ ਭੂਤ ਬੰਗਲਾ ਵੇਖੋ, ਤੇ ਪਰ ਆਪਾਂ ਅੰਦਰ ਜਾਣ ਦਾ ਇਹ ਰਿਸਕ ਨਹੀਂ ਲਿਆ, ਹੈ ਨਾ। ਤੇ ਵੰਡਰਲੈਂਡ ਗਏ ਸੀ ਜਲੰਧਰ ਤੇ ਉੱਥੇ ਭੂਤ ਬੰਗਲਾ ਸੀ ਤੇ ਉੱਥੇ ਸਿਰਫ ਮੈਨੂੰ ਲੱਗਦਾ ਅੱਧੇ ਕੁ ਮਿੰਟ ਦੀ ਰਾਈਡ ਸੀਗੀ, ਜਿੱਦਾਂ ਟ੍ਰੇਨ ਜਿਹੀ ਹੁੰਦੀ ਆ, ਤੇ ਆਪਾਂ ਉਹ 'ਤੇ ਬਹਿ ਕੇ ਤੇ ਉਹਦਾ ਅੰਦਰ ਟੂਰ ਕੀਤਾ ਸੀ ਤੇ ਮੈਂ ਉਦੋਂ ਬਹੁਤ ਜ਼ਿਆਦਾ ਡਰ ਗਈ ਸੀ। ਇਸ ਕਰਕੇ ਇੱਥੇ ਮੈਂ ਸੋਚਿਆ ਕਿ ਇਹਦੇ ਪਤਾ ਹੀ ਨਹੀਂ ਹੈ ਨਾ ਇਹਨਾਂ ਨੇ ਅੰਦਰ ਵੀ ਕਿੱਦਾਂ ਦਾ ਕੀ ਸਿਸਟਮ ਬਣਾਇਆ ਹੋਣਾ ਵਾ ਭੂਤਾਂ ਦਾ, ਤੇ ਆਪਾਂ ਇਸ ਕਰਕੇ ਅੰਦਰ ਨਹੀਂ ਗਏ ਤੇ ਆਪਾਂ ਬਾਹਰੋਂ ਹੀ ਇਹਨੂੰ ਇੱਦਾਂ ਕੈਪਚਰ ਕੀਤਾ। ਤੇ ਬੜਾ ਸੋਹਣਾ ਇਹਨਾਂ ਨੇ ਕਾਫੀ ਜਿੱਦਾਂ ਖੁੱਲ੍ਹੇ ਥਾਂ ਦੇ ਵਿੱਚ ਕਾਫੀ ਵੱਡਾ ਭੂਤ ਬੰਗਲਾ ਬਣਾਇਆ ਸੀ। ਤੇ ਇੱਧਰ ਦੂਜੀ ਸਾਈਡ 'ਤੇ ਬੱਚਿਆਂ ਦੀਆਂ ਰਾਈਡਾਂ ਛੋਟੀਆਂ ਛੋਟੀਆਂ ਲੱਗੀਆਂ ਸੀ ਤੇ ਬਹੁਤ ਜ਼ਿਆਦਾ ਰੌਣਕ ਸੀ, ਬਹੁਤ ਜ਼ਿਆਦਾ ਟੂਰਿਸਟ ਆਏ ਸੀ। ਤੇ ਉੱਧਰ ਵੇਖੋ, ਆ ਵੀ ਕਿੰਨੀ ਵੱਡੀ ਜਿੱਦਾਂ ਰਾਈਡ ਆ ਕਹਿ ਲਓ। ਤੇ ਇਹਦੀ ਆਪਾਂ ਵੀਡੀਓ ਵੀ ਵੇਖੀ ਸਾਰਿਆਂ ਨੇ ਇੰਸਟਾਗ੍ਰਾਮ 'ਤੇ, ਹੈ ਨਾ। ਵਾਹਿਗੁਰੂ ਭਲੀ ਕਰੇ ਵੀ ਇਹ ਟੁੱਟ ਜਾਂਦਾ ਵਾ ਇਹ ਪੰਘੂੜਾ, ਤੇ ਕਾਫੀ ਲੋਕਾਂ ਦੇ ਸੱਟ ਪੇਟ ਵੀ ਲੱਗੀ। ਤੇ ਪਰ ਫਿਰ ਵੀ ਜਨਤਾ ਹੈ ਨਾ, ਜਦੋਂ ਆਪਾਂ ਆਉਂਦੇ ਹਾਂ ਤੇ ਆਪਾਂ ਉਹ ਚੀਜ਼ ਭੁੱਲ ਜਾਂਦੇ ਹਾਂ। ਹੈਗਾ ਤੇ ਰਿਸਕੀ ਜਿਹਾ ਹੀ ਆ ਤੇ ਪਰ ਫਨ ਵੀ ਬਹੁਤ ਸੀਗਾ ਤੇ ਲੋਕ ਇਸ ਕਰਕੇ ਰਾਈਡ ਲੈ ਰਹੇ ਸੀ। ਇੱਧਰ ਦੂਜੀ ਸਾਈਡ 'ਤੇ ਸ਼ੋਪਸ ਸੀਗੀਆਂ, ਜਿੱਦਾਂ ਸਟਾਲ ਲੱਗੇ ਸੀ ਖਾਣ ਪੀਣ ਵਾਲੀਆਂ ਚੀਜ਼ਾਂ ਦੇ, ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਸਟਾਲ ਲੱਗੇ ਸੀ। ਤੇ ਹਾਂਜੀ, ਸਨੈਕ ਵਗੈਰਾ ਸਾਰੇ ਸੀਗੇ। ਤੇ ਇੱਧਰ ਨੂੰ ਸਾਈਡ ਨੂੰ ਜਾ ਕੇ, ਸੱਜੀ ਸਾਈਡ ਨੂੰ ਅੱਗੇ ਆਪਾਂ ਮਾਈਜ਼ਾਈਲ ਵੱਲ ਪਹੁੰਚ ਜਾਂਦੇ ਹਾਂ ਅੱਗੇ ਦੀ ਅੱਗੇ। ਤੇ ਇੱਧਰ ਵੀ ਬਹੁਤ ਜ਼ਿਆਦਾ ਰੌਣਕ ਲੱਗੀ ਸੀ, ਪਰ ਆਪਾਂ ਜ਼ਿਆਦਾ ਇੱਧਰ ਅੱਗੇ ਗਏ ਨਹੀਂ। ਤੇ ਵੇਖੋ, ਆਹ ਰਾਈਡਾਂ ਲੱਗੀਆਂ ਵਾ, ਬਹੁਤ ਹੀ ਸੋਹਣੀ ਡੈਕੋਰੇਸ਼ਨ ਸੀਗੀ, ਬਹੁਤ ਹੀ ਸੋਹਣੇ ਲੋਕਾਂ ਨੇ ਸਟਾਲ ਲਾਏ ਸੀ। ਆਹ ਇੱਕ ਦੁਕਾਨ ਹੀ ਲੱਗੀ ਆ, ਪਰ ਇਹਨਾਂ ਨੇ ਸਜਾਵਟ ਹੀ ਇੰਨੀ ਵਧੀਆ ਕੀਤੀ ਕਿ ਬਹੁਤ ਹੀ ਸੋਹਣਾ ਵੇਖਣ ਨੂੰ ਲੱਗਦਾ ਪਿਆ ਸੀ। ਤੇ ਲੋਕ ਆਪਣਾ ਇੰਜੋਇਮੈਂਟ ਕਰਦੇ ਸੀ, ਖਾ ਪੀ ਰਹੇ ਸੀਗੇ ਤੇ ਫਿਰ ਰਾਈਡਾਂ ਲੈ ਰਹੇ ਸੀ। ਤੇ ਦੂਜੀ ਸਾਈਡ 'ਤੇ ਵੀ ਮਾਈਨ ਦੇ ਜਾ ਕੇ ਹੈ ਨਾ, ਉੱਧਰ ਵੀ ਰੈਸਟੋਰੈਂਟ ਆ, ਉੱਧਰ ਵੀ ਜਾ ਕੇ ਬੈਠਦੇ ਸੀਗੇ ਟੂਰਿਸਟ। ਤੇ ਬਹੁਤ ਹੀ ਸੋਹਣਾ ਵੇਖਣ ਵਾਲਾ ਨਜ਼ਾਰਾ ਸੀਗਾ। ਤੇ ਇਹਨੂੰ ਕਹਿ ਦਿੰਦੇ ਆ ਮੇਨ ਫੈਸਟ। ਇਹ ਜੁਲਾਈ ਦੇ ਵਿੱਚ ਸੀਗਾ, ਜੁਲਾਈ ਕਿ ਅਗਸਤ ਦੇ ਵਿੱਚ, ਤੇ ਆਪਾਂ ਸ਼ੂਟ ਕਰ ਲਿਆ ਸੀ ਉਦੋਂ। ਤੇ ਹੁਣ ਵਲੋਗ ਮੈਥੋਂ ਮਤਲਬ ਮੈਂ ਅਪਲੋਡ ਕਰਦੀ ਪਈ ਹਾਂ ਕਿਉਂਕਿ ਮੇਰਾ ਟਾਈਮ ਨਹੀਂ ਸੀ ਲੱਗਾ।
ਤੇ ਬਹੁਤ ਸਾਰੀਆਂ ਰਾਈਡਾਂ ਲੱਗੀਆਂ ਸੀ ਤੇ ਮੈਨੂੰ ਤੇ ਵੇਖ ਕੇ ਤੇ ਆਪਣੇ ਵਿਸਾਖੀ ਦੇ ਮੇਲੇ ਦੀ ਯਾਦ ਆ ਗਈ ਕਿ ਆਪਾਂ ਚਾਅ ਦੇ ਨਾਲ ਹੈ ਨਾ ਵਿਸਾਖੀ ਦਾ ਮੇਲਾ ਵੇਖਣ ਜਾਂਦੇ ਹਾਂ ਤੇ ਉੱਥੇ ਜਾ ਕੇ ਇੱਦਾਂ ਰਾਈਡਾਂ ਲੱਗੀਆਂ ਹੁੰਦੀਆਂ ਸੀ ਤੇ ਆਪਾਂ ਸਾਰੇ ਇੰਜੋਏ ਕਰਦੇ ਹਾਂ। ਇੱਦਾਂ ਹੀ ਇਹਨਾਂ ਗੋਰਿਆਂ ਦੇ ਫੈਸਟੀਵਲ ਆ। ਬਹੁਤ ਹੀ ਜ਼ਿਆਦਾ ਰੌਣਕ ਮੇਲਾ ਸੀਗਾ। ਸਾਰੇ ਹੀ ਮਤਲਬ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਫਨ ਸੀ। ਬੱਚਿਆਂ ਦੀਆਂ ਵੱਖਰੀਆਂ ਰਾਈਡਾਂ ਲੱਗੀਆਂ ਸੀ, ਵੱਡਿਆਂ ਵਾਸਤੇ ਵੱਖਰੀਆਂ ਰਾਈਡਾਂ ਸੀ। ਤੇ ਵੈਸੇ ਵੀ ਇਹ ਗੋਰੇ ਹੈ ਨਾ ਘੱਟ ਡਰਦੇ ਆ, ਜਿੱਦਾਂ ਆਪਣੇ ਥੋੜ੍ਹਾ ਜਿਹਾ ਘੱਟ ਟਰੈਂਡ ਹੁੰਦਾ ਵਾ ਵੀ ਬੱਚਿਆਂ ਨੇ ਰਾਈਡਾਂ ਵਗੈਰਾ ਲੈਣੀਆਂ, ਝੂਟੇ ਪੰਘੂੜਿਆਂ 'ਤੇ ਲੈਣੇ ਆ, ਤੇ ਜਿੱਦਾਂ ਸਿਆਣੇ ਘੱਟ ਲੈਂਦੇ, ਪਰ ਇਹ ਸਾਰੇ ਹੀ ਲੋਕ ਆਪਣਾ ਇੰਜੋਏ ਕਰਦੇ ਆ।
We are living in this cruel world. Broken but
ਤੇ ਉਹ ਸਾਹਮਣੇ ਆ ਗਿਆ ਜੀ ਸਭ ਤੋਂ ਵੱਡਾ ਪੰਘੂੜਾ, ਵੱਡੀ ਰਾਈਡ ਸੀਗੀ। ਤੇ ਇਹਨੂੰ ਵੇਖ ਕੇ ਮੈਨੂੰ ਚੋਹਲਾ ਸਾਹਿਬ ਦੀ ਵਿਸਾਖੀ ਚੇਤੇ ਆ ਗਈ, ਵਿਸਾਖੀ ਯਾਦ ਆ ਗਈ ਕਿ ਆਪਾਂ ਵਿਸਾਖੀ ਤੇ ਜਾਂਦੇ ਹੁੰਦੇ ਹਾਂ ਤੇ ਦੂਰੋਂ ਹੀ ਇਹ ਪੰਘੂੜਾ ਦਿਸ ਜਾਂਦਾ ਹੁੰਦਾ ਸੀ, ਆਪਾਂ ਨੂੰ ਦਿਖ ਜਾਂਦਾ ਸੀ ਤੇ ਬੜੀ ਖੁਸ਼ੀ ਹੋਣੀ ਕਿ ਹੁਣ ਜਾਣਾ ਵਾ ਤੇ ਇਹ ਵਾਲੀ ਚੰਡੋਲ ਤੇ ਆਪਾਂ ਝੂਟਾ ਲੈਣਾ ਵਾ। ਤੇ ਬੜਾ ਹੀ ਵਧੀਆ ਵੇਖ ਕੇ ਲੱਗਿਆ। ਪਰ ਇਹ ਆ ਕਿ ਜੋ ਇਹਨਾਂ ਦੇ ਹਿਸਾਬ ਨਾਲ ਇਹਨਾਂ ਦਾ ਕਲਚਰ ਆ, ਆਪਣੇ ਹਿਸਾਬ ਨਾਲ ਆਪਣਾ ਕਲਚਰ ਆ। ਆਪਾਂ ਨੂੰ ਇਹਨਾਂ ਦੇ ਮੇਲੇ ਵੇਖ ਕੇ ਠੀਕ ਆ, ਆਪਾਂ ਰੌਣਕ ਮੇਲਾ ਕਰ ਲੈਂਦੇ ਝੱਟ, ਪਰ ਆਪਾਂ ਨੂੰ ਜਿੱਦਾਂ ਆਪਾਂ ਆਪਣੇ ਪੰਜਾਬ 'ਚ ਵੱਡੇ ਹੋਏ ਆ, ਪਲੇ ਆ, ਹੈ ਨਾ, ਤੇ ਆਪਾਂ ਨੂੰ ਆਪਣੇ ਹੀ ਮੇਲੇ ਜਾਂ ਆਪਣੇ ਸਮਾਗਮ ਜਿਹੜੇ ਵੀ ਆ ਉਹ ਵਧੀਆ ਲੱਗਦੇ ਆ। ਤੇ ਇੱਥੇ ਠੀਕ ਆ ਰੌਣਕ ਮੇਲਾ ਸੀਗਾ, ਪਰ ਮਨ ਨੂੰ ਸਕੂਨ ਜਿਹਾ ਨਹੀਂ ਮਿਲਦਾ। ਤੇ ਬਹੁਤ ਹੀ ਸੋਹਣੀ ਰੌਣਕ ਸੀ, ਪਰ ਫਿਰ ਵੀ ਆਪਾਂ ਨੂੰ ਜਦੋਂ ਵੀ ਆਪਾਂ ਇੱਥੇ ਕੋਈ ਰੌਣਕ ਮੇਲਾ ਇੱਦਾਂ ਮੇਲਾ ਵੇਖਦੇ ਹਾਂ ਤੇ ਫਿਰ ਪੰਜਾਬ ਦੀ ਯਾਦ ਆਉਂਦੀ ਹੈ ਕਿ ਅਸੀਂ ਵੀ ਆਪਣੇ ਪਰਿਵਾਰਾਂ ਨਾਲ, ਭੈਣਾਂ ਭਰਾਵਾਂ ਨਾਲ ਮੇਲੇ ਵੇਖਣ ਜਾਂਦੇ ਸੀ। ਤੇ ਵਾਹਿਗੁਰੂ ਮਿਹਰ ਕਰੇ ਸਾਰੇ ਹੀ ਜਿੰਨੇ ਵੀ ਭੈਣ ਭਰਾ ਬਾਹਰ ਰਹਿੰਦੇ ਆ, ਪਰਮਾਤਮਾ ਉਹਨਾਂ ਦਾ ਸਬੱਬ ਬਣਾਵੇ ਕਿ ਸਾਲ ਬਾਅਦ ਹਰ ਇੱਕ ਦਾ ਗੇੜਾ ਲੱਗੇ। ਨਹੀਂ ਤੇ ਕਈ ਲੋਕ ਇੱਥੇ 5-5, 6-6 ਸਾਲ, 10-10 ਸਾਲ ਤੋਂ ਆਪਣੇ ਘਰਾਂ ਨੂੰ ਵਾਪਸ ਨਹੀਂ ਗਏ ਤੇ ਉਹਨਾਂ ਵੱਲ ਵੇਖ ਕੇ ਦਿਲ ਨੂੰ ਬਹੁਤ ਦੁੱਖ ਹੁੰਦਾ ਵਾ। ਤੇ ਲਓ ਜੀ, ਇਹ ਆਪਾਂ ਸਾਰਾ ਮੇਲਾ ਵੇਖਿਆ। ਇੱਧਰ ਬੱਚਿਆਂ ਦੀਆਂ ਹੋਰ ਰਾਈਡਾਂ ਸੀਗੀਆਂ, ਬਹੁਤ ਹੀ ਜ਼ਿਆਦਾ ਰੌਣਕ ਮੇਲਾ ਸੀਗਾ। ਤੇ ਅਜੇ ਸਾਰਾ ਆਪਣੇ ਕੋਲੋਂ ਸ਼ੂਟ ਵੀ ਨਹੀਂ ਹੋਇਆ, ਮਤਲਬ ਕਿਉਂਕਿ ਕਾਫੀ ਲੰਮਾ ਡਿਸਟੈਂਸ ਸੀਗਾ। ਉਹਦੇ ਵਿੱਚ ਸਾਰੇ ਇੱਦਾਂ ਪੰਘੂੜੇ ਲੱਗੇ ਸੀ, ਖਾਣ ਪੀਣ ਵਾਲੀਆਂ ਚੀਜ਼ਾਂ ਸੀ, ਲੋਕ ਇੰਜੋਏ ਕਰਦੇ ਪਏ ਸੀ ਆਪਣੇ ਬੱਚਿਆਂ ਦੇ ਨਾਲ। ਤੇ ਬਹੁਤ ਹੀ ਵਧੀਆ ਇੱਕ ਸੁਹਾਵਣਾ ਜਿਹਾ ਦ੍ਰਿਸ਼ ਸੀਗਾ ਤੇ ਬਹੁਤ ਹੀ ਸੋਹਣੀ ਆ ਰਾਈਡ, ਬਹੁਤ ਸੋਹਣੀ ਡੈਕੋਰੇਟ ਕੀਤੀ ਸੀਗੀ ਉਹਨਾਂ ਨੇ। ਤੇ ਇਹ ਇੱਕ ਵੱਖਰੀ ਜਿਹੀ ਥਾਂ 'ਤੇ ਜਿੱਦਾਂ ਲਾਈ ਸੀ ਇਹਨਾਂ ਨੇ ਇਹ ਵਾਲੀ ਰਾਈਡ, ਵੱਡਾ ਪੰਘੂੜਾ।
ਤੇ ਆਪਾਂ ਮੇਲਾ ਵੇਖ ਕੇ ਤੇ ਫਿਰ ਸ਼ਾਮ ਨੂੰ ਘਰ ਆ ਗਏ। ਤੇ ਇਹ ਸੀਗਾ ਅੱਜ ਦਾ ਆਪਣਾ ਵਲੌਗ ਤੇ thank you so ਮੱਚ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਅੱਗੇ ਵੀ ਆਪਾਂ ਇਦਾਂ ਦੇ ਵਲੌਗ ਲੈ ਕੇ ਹਾਜ਼ਰ ਹੋਵਾਂਗੇ ਤੇ ਬਣੇ ਰਹੋ ਆਪਣੇ YouTube channel ਤੇ। Thank you so ਮੱਚ ਜੀ ਤੁਹਾਡਾ ਸਾਰਿਆਂ ਦਾ। ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ।